ਹੋਣਗੇ। ਚਲੋ ਤੁਸੀਂ ਆ ਗਏ, ਇੱਕੇ ਗੱਲ ਆ ਜੀ, ਫਰਜ਼ੰਦ ਉਹਨਾਂ ਦੇ। ਸਾਡਾ ਇੱਕ ਤਾਂ ਪਿੰਡ ਦੇ ਰਿਲੇਟਡ ਨੇ ਪਹਿਲਾਂ ਤਾਂ ਬੇਨਤੀ ਹੈ ਜੀ, ਕਿਉਂਕਿ ਸਾਰਾ ਪਿੰਡ ਖੜਾ ਜੀ। ਠੀਕ ਹੈ ਜੀ, ਵੀ ਸਾਡੇ ਪਿੰਡ 'ਚ ਸ਼ੁਰੂ ਤੋਂ ਤੁਸੀਂ ਵੀ ਆਉਂਦੇ ਰਹੇ, ਡਾਕਟਰ ਸਾਹਿਬ ਵੀ ਆਏ ਨੇ, ਸਾਡੇ ਨਾਲ ਵਾਅਦੇ ਕਰੇ ਤੇ ਜਿਹੜੇ ਇੱਕ ਵੀ ਪੂਰਾ ਨਹੀਂ ਹੋਇਆ ਜੀ। ਮੇਨ ਸਾਡਾ ਛੱਪੜ ਉਸੇ ਤਰ੍ਹਾਂ ਪਿਆ ਜੀ। ਉਹਦੇ ਬਾਰੇ ਤੁਸੀਂ ਦੱਸੋ ਜੀ, ਕੀ ਕਹਿਣਾ ਚਾਹੁੰਦੇ ਆ ਵੀ ਕਿਉਂ ਨਹੀਂ ਜੀ ਸਾਡੇ ਪਿੰਡ 'ਚ ਕੰਮ ਹੋ ਰਹੇ ਜੀ?
ਜੀ, ਤੁਸੀਂ
ਇੱਕ ਚੋਏ ਬਾਰੇ ਕਹਿ ਕੇ ਗਏ ਸੀਗੇ ਜੀ, ਉਹਦਾ ਉੱਕਣੇ ਖੜਾ ਜੀ ਚੋਏ ਦਾ ਮੈਟਰ ਜੀ। ਆਹ ਸੜਕ ਆ ਜੀ ਆਪਣੀ, ਆਹ ਫੱਗਣ ਮਾਜਰਾ ਜੀ, ਉਹ ਵੀ ਏਕਣੇ ਆ, ਆਹ ਵੀ ਏਕਣੇ ਆ ਜੀ। ਇੱਕ ਵੀ ਕੰਮ ਨਹੀਂ ਹੋਇਆ ਜੀ ਆਪਣੇ।
ਇੱਕ ਵਾਰ ਦੱਸ ਦਿਓ ਜੀ, ਉਹਦਾ ਟੋਬੇ ਡੈਥ ਹੋ ਗਈ ਜੀ ਉੱਥੇ।
ਬਾਹਲੇ ਨਾ ਬੋਲੋ।
ਇੱਕ ਮੁੰਡਾ ਕੱਢਿਆ ਸੀ ਮਰਦਾ ਮਰਦਾ ਜੀ। ਹੁਣ ਉਹਦਾ ਇਹੋ ਜਿਹਾ ਹਾਲ ਆ ਵੀ ਜਦੋਂ ਤੱਕ ਵੀ ਹੋਰ ਜ਼ਿਆਦਾ ਨੁਕਸਾਨ ਹੋ ਜਾਵੇ ਵੀ ਫੇਰ ਆਪਾਂ ਸ਼ੁਰੂ ਕਰਾਂਗੇ ਕੰਮ ਨੂੰ, ਕਿਉਂਕਿ 3 ਸਾਲ ਲੰਘ ਗਏ ਜੀ, 1.5 ਸਾਲ ਰਹਿ ਗਏ, 6 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਣਾ ਜੀ।
ਜੀ।
ਉਹਦੇ ਬਾਰੇ ਤੁਸੀਂ ਦੱਸੋ ਜੀ ਸਾਨੂੰ ਵੀ ਕੀ ਬਣੂਗਾ ਉਹਦਾ,
ਕੀ ਬਣੂ ਸਾਡਾ ਜੀ?
ਤੁਸੀਂ ਪਹਿਲਾਂ ਇੱਕ ਵਾਰੀ ਸਾਰੀ ਗੱਲ ਰੱਖ ਲਓ, ਤਾਂ ਕਿ ਆਪਾਂ ਬਹਿਸ ਨਾ ਪਈਏ, ਬੱਚੇ ਵੀ
ਬਹਿਸ ਨਹੀਂ, ਬਸ 5 ਮਿੰਟ।
ਅਸੀਂ ਵੀ ਬਹੁਤ
ਸਾਰੀ ਅਸੀਂ ਇਹੀ ਗੱਲ ਕਰਨੀ ਆ ਵੀ ਇੱਕ ਤਾਂ ਇਹੀ ਆ ਮੇਨ, ਸਾਡੇ ਪਿੰਡ ਬਾਰੇ ਦੱਸ ਦਿਓ ਜੀ।
ਤੇ ਉਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਉਹਨੂੰ ਟੋਬੇ ਨੂੰ ਸ਼ਿਫਟ ਕਰਨ ਦੇ ਲਈ ਪ੍ਰੋਜੈਕਟ ਵਿਸ਼ੇਸ਼ ਤੌਰ ਤੇ ਤੁਹਾਡੇ ਪਿੰਡ ਵਿੱਚ ਲਿਆਇਆ ਗਿਆ, ਸਰਪੰਚ ਸਾਹਿਬ।
ਹਾਂਜੀ ਸਰ।
ਠੀਕ ਹੈ ਨਾ, ਜਿਹੜਾ ਪਾਈਪਲਾਈਨ ਪਾ ਕੇ ਉਹਨੂੰ ਸ਼ਿਫਟ ਕਰਨ ਦਾ ਪ੍ਰੋਜੈਕਟ ਹੈ।
ਹਾਂਜੀ, ਹਾਂ, ਮਤਾ ਲਿਖ ਕੇ।
ਇਹਦੇ ਵਿੱਚ ਪਹਿਲਾਂ ਪੰਚਾਇਤ ਬਣਨ ਤੋਂ ਪਹਿਲਾਂ ਕੁਝ ਪੰਚਾਇਤ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ, ਮੈਂ ਕਿਸੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ।
ਨਹੀਂ, ਗ੍ਰਾਮ ਪੰਚਾਇਤ ਦਾ ਤੁਹਾਨੂੰ ਬਕਾਇਦਾ ਮਤਾ ਪਾ ਕੇ ਇੱਕ ਵੀ ਬੰਦੇ ਨੇ ਆਪੋਜ਼ਿਟ, ਤੁਸੀਂ ਗ੍ਰਾਮ ਪੰਚਾਇਤ ਸਾਡੇ ਪਿੰਡ 'ਚ ਕਿਹਾ ਸੀ ਕਿ ਸਭ ਤੋਂ ਵੱਡੀ ਪਾਵਰ ਹੁੰਦੀ ਹੈ ਗ੍ਰਾਮ ਪੰਚਾਇਤ ਦੀ।
ਕਰੈਕਟ।
ਕਿਹਾ ਸੀ ਨਾ? ਅਸੀਂ ਤੁਹਾਨੂੰ ਪਿੰਡ 'ਚੋਂ ਮਤਾ ਪਾ ਕੇ ਦਿਆ, ਚਾਹੇ ਸਾਡੀ ਪੰਚਾਇਤ ਜਿਸ ਤਰ੍ਹਾਂ ਮਰਜ਼ੀ ਤੇ ਕਹਿੰਦੇ ਤੇ ਵੀ ਐਂਟੀ ਆ ਫਲਾਣਾ, ਸਾਰੇ ਸਾਡੇ ਨਾਲ ਸਹਿਮਤ ਤੇ ਪੰਚਾਇਤ ਵੀ ਸਹਿਮਤ ਤੇ। ਬਟ ਤੁਹਾਡੀ ਸਰਕਾਰ ਨੇ 3 ਸਾਲ 'ਚ ਉੱਥੇ ਕੀ ਕਰਿਆ ਜੀ?
ਕਰੈਕਟ ਜੀ। ਸੋ ਉਹਦੇ ਲਈ ਪ੍ਰੋਜੈਕਟ ਜਿਹੜਾ ਪਿੰਡ ਦੇ ਵਿੱਚ ਆ ਕੇ ਚੱਲ ਰਿਹਾ, ਇਹ ਕੋਈ ਪੰਜਾਬ ਦੇ ਹਰ ਪਿੰਡ 'ਚ ਤਾਂ ਪ੍ਰੋਜੈਕਟ ਆਇਆ ਨਹੀਂ ਜੀ। ਵਿਸ਼ੇਸ਼
ਪਿੰਡ 'ਚ ਹਾਲੇ ਸਾਡੇ ਕੰਮ ਸ਼ੁਰੂ ਨਹੀਂ ਹੋਏ ਜੀ।
ਮੈਂ ਕਹਿ ਰਿਹਾ ਉਹਦੇ ਲਈ ਪ੍ਰੋਜੈਕਟ ਆ ਗਿਆ ਹੋਇਆ। ਉਹਦੀ ਐਗਜ਼ੀਕਿਊਸ਼ਨ ਵਿੱਚ ਜੋ ਵੀ ਕਮੀ ਪੇਸ਼ੀ ਉਹ ਹੁਣ ਪੂਰੀ ਹੋ ਜਾਏਗੀ। ਜਿਵੇਂ ਤੁਹਾਡੇ ਪਿੰਡ ਦੇ ਸਕੂਲਾਂ ਦੇ ਵਿੱਚ ਵੀ 28 ਲੱਖ ਦੀ ਗ੍ਰਾਂਟਾਂ ਦੇ ਨਾਲ ਬਾਉਂਡਰੀ ਵਾਲ, ਟਾਇਲਟ, ਲੈਬਾਂ ਦਾ ਕੰਮ ਚੱਲ ਰਿਹਾ। ਸੋ ਜ਼ਰੂਰ ਯਤਨ ਜ਼ਰੂਰ ਚੱਲ ਰਹੇ ਨੇ। ਉਹਦੇ ਵਿੱਚ ਜਿਹੜੀ ਕੋਈ ਤੇਜ਼ੀ ਲਿਆਉਣ ਦੀ ਲੋੜ, ਅਸੀਂ ਜ਼ਰੂਰ ਲੈ ਕੇ
ਨਹੀਂ, ਤੇਜ਼ੀ ਦੀ ਲੋੜ ਨਹੀਂ ਜੀ, ਹੁਣ ਤਾਂ ਸਮਾਂ ਬੀਤ ਗਿਆ ਜੀ, ਸਾਲ ਇੱਕ ਰਹਿ ਗਿਆ ਤੁਹਾਡੇ ਕੋਲ ਜੀ। ਕਿਉਂਕਿ ਦੁਨੀਆ ਦੇ ਅਸੀਂ ਸਿਰਫ ਸਪਸ਼ਟ ਕਹਾਂਗੇ ਜੀ, ਲੋਕ ਬਿਲਕੁਲ ਐਂਟੀ ਹੋ ਗਏ ਤੁਹਾਡੇ। ਤੁਸੀਂ ਬੀਜੇਪੀ ਦੀ ਗੋਦ 'ਚ ਪੈ ਗਏ, ਕਿਉਂਕਿ ਸਾਡੇ ਕਿਸਾਨਾਂ ਤੇ ਤੁਸੀਂ ਡੰਡਾ ਫੇਰਿਆ ਜੀ। ਜਿਹੜੇ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਕਰੀ ਜੀ ਸੰਯੁਕਤ ਮੋਰਚੇ ਨਾਲ, ਮਾਨ ਸਾਹਿਬ ਕਹਿ ਕੇ ਉੱਠੇ, ਕਹਿੰਦੇ ਵੀ ਸਾਡੇ ਨਾਲ ਰਿਲੇਟਡ ਮੰਗਾਂ ਨਹੀਂ, 17 ਮੰਗਾਂ ਨੇ, ਇੱਕ ਦੋ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਹੈ ਜੀ, ਬਾਕੀ ਪੰਜਾਬ ਸਰਕਾਰ ਨਾਲ ਰਿਲੇਟਡ ਨੇ। ਚੌਂਕੇ ਪਿੰਡ ਦੇ ਵਿੱਚ ਤੁਸੀਂ ਲਾਠੀ ਚਾਰਜ ਕਰਵਾਇਆ ਅਧਿਆਪਕਾਂ ਤੇ, ਅੱਜ ਤੁਸੀਂ ਸਕੂਲ ਦਾ ਉਦਘਾਟਨ ਕਰਨ ਆਏ ਹੋ ਜੀ।
ਮੈਂ ਦੱਸਦਾ, ਉੱਥੇ ਚੌਂਕੇ ਪਿੰਡ ਦੇ ਵਿੱਚ ਜੀ ਅਧਿਆਪਕ ਬੈਠੇ ਸੀਗੇ, ਮੁੱਖ ਮੰਤਰੀ ਸਾਹਿਬ ਆਦਰਸ਼ ਸਕੂਲਾਂ ਦੇ ਚੇਅਰਮੈਨ ਨੇ, ਤੇ ਉੱਥੋਂ ਦੇ ਬਠਿੰਡਾ ਡੀਸੀ ਨੇ ਉੱਥੇ ਦੀ ਜਾਂਚ ਕਰੀ ਹੈ ਵੀ ਇੱਥੇ ਘਪਲਾ ਹੋਇਆ ਤੇ ਜਾਂਚ ਦੀ ਰਿਪੋਰਟ ਵੀ ਆਈ ਆ। 12 ਲੱਖ ਦਾ ਘਪਲਾ, ਜਵਾਕਾਂ ਦੀਆਂ ਫੀਸਾਂ ਦੇ, ਉਹਨਾਂ ਦੇ ਵਰਦੀਆਂ ਦੇ ਪੈਸੇ, ਮਤਲਬ ਜਿਹੜੇ ਮੈਨੇਜਮੈਂਟ ਉਹ ਖਾ ਰਹੀ ਆ। ਉਹਦੇ ਵਾਸਤੇ ਧਰਨਾ ਲੱਗਿਆ ਟੀਚਰਾਂ ਦਾ, ਤੇ ਟੀਚਰਾਂ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਗਿਆ। 5-5 ਮਹੀਨੇ ਦੀਆਂ ਪ੍ਰੈਗਨੈਂਟ ਜਿਹੜੀਆਂ ਲੇਡੀ ਸੀਗੀਆਂ, ਪੁਲਿਸ ਨੇ ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਨੇ। 13 ਮਹੀਨੇ ਦੀ ਬੱਚੀ ਨੂੰ ਪਹਿਲੀ ਵਾਰ ਹੋਇਆ ਜੀ ਪੂਰੇ ਪੰਜਾਬ ਦੇ ਵਿੱਚ, ਕਿਸੇ ਨੇ ਵੀ ਦੇਖਿਆ, 13 ਮਹੀਨੇ ਦੀ ਬੱਚੀ 4 ਦਿਨ ਜੇਲ੍ਹ 'ਚ ਕੱਟ ਕੇ ਆਈ।
ਵੀਰ ਜੀ, ਇਸ ਤਰ੍ਹਾਂ ਦੇਖੋ ਵੀ ਮੈਂ ਕੋਈ ਸਰਕਾਰ ਦਾ ਅਧਿਕਾਰਤ ਨੁਮਾਇੰਦਾ ਨਹੀਂ, ਮੇਰੀ ਬੇਨਤੀ ਸੁਣ ਲਓ।
ਨਹੀਂ, ਫਿਰ ਤੁਸੀਂ ਉਦਘਾਟਨ ਕਰਨ ਆਏ ਹੋ।
ਮੈਂ ਤੁਹਾਨੂੰ ਦੱਸ ਰਿਹਾ, ਮੈਂ ਤੁਹਾਨੂੰ ਕਾਰਨ ਦੱਸ ਰਿਹਾ। ਮੈਂ ਤੁਹਾਨੂੰ ਕਾਰਨ ਦੱਸ ਰਿਹਾ, ਤੁਸੀਂ ਮੈਨੂੰ ਬੋਲਣ ਦਿਓ।
ਸੁਣੋ, ਸੁਣੋ, ਸੁਣੋ।
ਜੇ ਆਪਾਂ ਸਿਰਫ ਵਿਰੋਧ ਕਰਨਾ।
ਹਾਂ, ਨਾ, ਨਾ।